ਹਰੀ ਰਾਗ ਮਹੱਲਾ ਤੀਜਾ ਹੋਮੈ ਕਰਮ ਕਮਾਵ ਦੇ ਜਿਹੜੇ ਜੀ ਭਾਈ ਹੋਮੈ ਦੇ ਸਹਿਤ ਕਰਮਾਂ ਨੂੰ ਕਮਾਉਂਦੇ ਆ ਨਿਤ ਨਿਮਿਤ ਪ੍ਰਾਸ਼ਚਿਤ ਕਾਮਕਾਜਕ ਜਮ ਦੰਡ ਲੱਗੈ ਤਿਨ ਆ ਕੋਈ ਜਮਦਾ ਦੰਡ ਲੋਕ ਦੰਡ ਪਿਤਰ ਦੰਡ ਦੇਵ ਦੰਡ ਰਾਜ ਦੰਡ ਆ ਕੇ ਲੱਗਦੇ ਹਨ ਜੇ ਸਤਗੁਰ ਸੇਵਨ ਸੇ ਉੱਭਰੇ ਜਿਹੜੇ ਸਤਗੁਰੂ ਸਿੱਕੇ ਪਾਤਸ਼ਾਹ ਦਾ ਸੇਵਨ ਭਜਨ ਕਰਦੇ ਆ ਉਹ ਬਚ ਜਾਂਦੇ ਹਨ ਡੰਡ ਤੋਂ ਜੰਮਦੇ ਤੋਂ ਹਰ ceti ਲਿਵ ਲਾ ਉਹ ਹਰਿ ਅਕਾਲ ਪੁਰਖਾਂ ਲਿਵ ਲਗਾ ਕੇ ਬਚ ਜਾਂਦੇ ਹਨ ਮਨ ਰੇ ਗੁਰਮੁਖ ਨਾਮ ਧਿਆਇ ਜੇ ਮਨ ਗੁਰਮੁਖਾਂ ਦੀ ਸੰਗਤ ਕਰਕੇ ਮੁਖੀ ਸਤਿਗੁਰਾਂ ਨੇ ਜੋ ਦੱਸਿਆ ਨਾਮ ਉਸ ਨੂੰ ਧਿਆਉਣਾ ਕਰ ਸੁਰ ਪੂਰਬ ਕਰਤਾ ਲਿਖਿਆ ਜਿਨ੍ਹਾਂ ਦੇ ਧਰਮ ਪੂਰਬ ਨਿਸਕਾਮ ਕਰਮ ਵੇਖ ਕੇ ਬਰਜਾ ਪ੍ਰਖ ਨੂੰ ਮੱਥੇ ਤੇ ਲੇਖ ਦਿੱਤਾ ਹੈ ਜਿਨ੍ਹਾਂ ਗੁਰਮਤਿ ਨਾਮ ਸਮਾਇ ਉਹਨਾਂ ਦੇ ਅੰਦਰ ਗੁਰਮਤਿ ਪ੍ਰਾਪਤ ਹੋਈ ਹੈ ਗੁਰਮਤਿ ਦੁਆਰਾ ਨਾਮ ਵਿੱਚ ਉਹਨਾਂ ਦਾ ਮਨ ਸਮਾਇਆ ਮਿਲਿਆ ਹੈ ਨਾਮ ਕਰਕੇ ਮਸਤੀ ਚੜੀ ਹੈ ਉਹਨਾਂ ਨੂੰ ਨਾਮੀ ਕਿ ਉਹ ਸਮਾਗਿਆ ਭੇਦ ਹੋ ਗਏ ਹਨ ਰਹਾਉ ਵਿਣ ਸਤਿਗੁਰ ਪ੍ਰਤੀਤ ਨ ਆਵੇ ਜਿਨ੍ਹਾਂ ਜਿਨ੍ਹਾਂ ਗੁਰੂ ਸਾਹਿਬ ਨਾਲ ਮਿਲਦਾ ਨਹੀਂ ਭਾਵੇਂ ਨਾਮ ساری ਦੁਨੀਆ ਹੀ ਜਾਣਦੀ ਹੈ ਪਰ ਭਰੋਸਾ ਨਹੀਂ ਆਉਂਦਾ ਆਦਮੀ ਨੂੰ ਵੀ ਇਹੋ ਮੇਰੀ ਮੁਕਤੀ ਕਰਨ ਵਾਲਾ ਹੈ ਜਿਸ ਪ੍ਰਕਾਰ ਜੋ ਮਾਨਸ ਕਥਾ ਕਸ ਲੋਕ ਸੁਣਾਵੇ ਜੋ ਬੋਲੇ ਸੋਨਾ ਵਿਚਾਰੇ ਜੋ ਕੋਈ ਬੋਲ ਕੇ ਲੋਕਾਂ ਨੂੰ ਸੁਣਾਉਂਦਾ ਉਹਦੀ ਵਿਚਾਰ ਨਹੀਂ ਪ੍ਰਾਪਤ ਹੁੰਦੀ ਸਤਿਗੁਰੂ ਸਾਹਿਬ ਤੋਂ ਬਗੈਰ ਭਰੋਸਾ ਨਹੀਂ ਆ ਸਕਦਾ ਨਾਮ ਨਾ ਲਾਗੋ ਭਾਗ ਨਾਮ ਵਿੱਚ ਪ੍ਰੇਮ ਨਹੀਂ ਲੱਗਦਾ ਐਵੇਂ ਹੋਰ ਮੈਂ ਕੰਮਾਂ 'ਚ ਫਸਿਆ ਰਹਿੰਦਾ ਹਾਂ ਸੁਪਨੇ ਸੁਖ ਨਾ ਪਾਵੇ ਉਹ ਸੁਪਨੇ ਮੌਤਰ ਵੀ ਸੁਖ ਨਹੀਂ ਪਾ ਸਕਦਾ ਸੁਪਨੇ ਜਿਵੇਂ ਤੜਫਦਾ ਫਿਰਦਾ ਰਹਿੰਦਾ ਹੈ ਸੁਪਨੇ ਸੰਸਾਰ ਵਿੱਚ ਉਹ ਆਤਮਾ ਕੋ ਸੁਖ ਨੂੰ ਨਹੀਂ ਪਾ ਸਕਦਾ ਹੈ ਦੁੱਖ ਮਹਿ ਸਮਾਇ ਉਹ ਦੁੱਖ ਦੇ ਵਿੱਚ ਹੀ ਜਦੋਂ ਸੰਦਾ ਹੈ ਉਹ ਦੁੱਖ ਵਿੱਚ ਹੀ ਤੜਫਦਾ ਰਹਿੰਦਾ ਹੈ ਸਮਾਇਆ ਰਹਿੰਦਾ ਹੈ ਦੁੱਖ ਵਿੱਚ ਹੀ ਸਮਾਇ ਜਦੋਂ ਸੰਦਾ ਹੈ ਉਹ ਦੁੱਖ ਵਿੱਚ ਹੀ ਕਲੇਸ਼ ਵਿੱਚ ਹੀ ਬੇਹੋਸ਼ ਹੋ ਕੇ ਪੈਂਦਾ ਹੈ ਇਸ ਪ੍ਰਕਾਰ ਜੰਮਣ ਮਰਨ ਦੇ ਦੁੱਖ ਵਿੱਚ ਹੀ ਪਿਆ ਰਹਿੰਦਾ ਹੈ ਸਮਾਏ ਸਮਾਏ ਦੁੱਖ ਵਿੱਚ ਹੀ ਸਮਾਏ ਨਾ ਹੁੰਦਾ ਹੈ ਦੁੱਖ ਦੇ ਵਿੱਚ ਸਮਾ ਜਿਹੜਾ ਗੁਜ਼ਰਦਾ ਹੈ ਉਸ ਦਾ ਜਿੰਨਾ ਜੀਵਨ ਹੈ ਜੇ ਹਰ ਹਰ ਕੀਚੈ ਬਹੁਤ ਲੋਚੀ ਹੈ ਇਹ ਲੋਕ ਕਹਿੰਦੇ ਜੀ ਹਰ ਹਰੀ ਕਰਨਾ ਕਰਦੇ ਰਹਾਂਗੇ ਮਾਰੇ ਕਹਿੰਦੇ ਜੇ ਹਰ ਹਰ ਕਰਨਾ ਬਹੁਤ ਲੋਚੀਏ ਅਸੀਂ ਚਾਹੀਏ ਕਿ ਮਾਰੇ ਦਾ ਭਜਨ ਕਰਦੇ ਰਹੀਏ ਕਿਉਂ ਲੋਚਦੇ ਵੀ ਰਹੀਏ ਜੇ ਕਰਕੇ ਕੀਰਤ ਨਾ ਮਿਟਿਆ ਜਿਹੜੇ ਕੰਮ ਮਾਰੇ ਕੀਤੇ ਉਹ ਕਰ ਨਹੀਂ ਦਿੰਦੇ ਭਜਨ ਨੂੰ ਕਾਰੀ ਨਹੀਂ ਸਕਦਾ ਭਾਵੇਂ ਕਹਿੰਦਾ ਮੈਂ ਹਰ ਹਰ ਕਰੀ ਜਾਊਂਗਾ ਉਹ ਕੀਤੇ ਕਰਮੇ ਜੀਵ ਤੋਂ ਮਿਟੇ ਨਹੀਂ ਜਾਂਦੇ ਇਸ ਕਰਕੇ ਮਹਾਰਾਜ ਦਾ ਭਜਨ ਹੋ ਹੀ ਨਹੀਂ ਸਕਦਾ ਕਰਨਾ ਭਾਵੇਂ ਕਿੰਨਾ ਲੋਚਦਾ ਮੈਂ ਕਰ ਲਾਂ ਭਾਜਨ ਹੋ ਹੀ ਨਹੀਂ ਸਕਦਾ ਇਸ ਦੇ ਪਾਸੋਂ ਹਰ ਕਾ ਪਹਾਣਾ ਭਗਤੀ ਮੰਨਿਆ ਜਿਨ੍ਹਾਂ ਭਗਤਾਂ ਨੇ ਪਰਮੇਸ਼ਰ ਦਾ ਪਹਾਣਾ ਮੰਨਿਆ ਰਿਵਾਜ ਚੱਲੇ ਹਨ ਇਹ ਭਗਤ ਪਏ ਦਰਥਾ ਉਹ ਮਹਾਰਾਜ ਦੇ ਭਗਤ ਵਾਹਿਗੁਰੂ ਦੇ ਦਰ ਦਰਗਾਹ ਵਿੱਚ ਹਾਂ ਲੇਖੇ ਚ ਪ੍ਰਵਾਣ ਗੀਚ ਪਏ ਹਨ ਗੁਰ ਸ਼ਬਦ ਡੜਾਵੈ ਰੰਗ ਸਿਓ ਗੁਰੂ ਸਾਹਿਬ ਜੀ ਪ੍ਰੇਮ ਦੇ ਨਾਲ ਸ਼ਬਦ ਡ੍ਰਿੜ ਕਰਾਉਂਦੇ ਸਿੱਖ ਦੇ ਹਿਰਦੇ ਚ ਬਿਨ ਕਿਰਪਾ ਲਿਆ ਨਾ ਜਾ ਸਤਿਗੁਰਾਂ ਦੀ ਕਿਰਪਾ বিনা ਪਰਮੇਸ਼ਰ ਦਾ ਆਨੰਦ ਲਿਆ ਨਹੀਂ ਜਾਂਦਾ ਕਿਸੇ ਦੇ ਪਾਸੋਂ ਖਾਲੀ ਰਹਿ ਜਾਂਦੇ ਐ ਜੇ ਸੌ ਅੰਮ੍ਰਿਤ ਨੀਰੀ ਐ ਜੇ ਸੈਂਕੜੇ ਵਾਰੀ ਸਾਧ ਸੰਗਤ ਜੀ ਤੁਮੇ ਨੂੰ ਅੰਮ੍ਰਿਤ ਨੀਰੀਏ ਦੇਵਤਿਆਂ ਦਾ ਅੰਮ੍ਰਿਤ ਲਿਆ ਕੇ ਜਾਂ ਮਿੱਠਾ ਸੈਤ ਜਾਂ ਕਮਾਦ ਦਾ ਰਸ ਜਿਹੜਾ ਹੈ ਸੈਂਕੜੇ ਵਾਰੀ ਨੀਰੀਏ ਪਾਈ ਜਾਈਏ ਦੇਵਤਿਆਂ ਦਾ ਅੰਮ੍ਰਿਤ ਜਿਹੜਾ ਸਵਰਗ ਵਿੱਚੋਂ ਲਿਆ ਕੇ ਨੀਰੀਏ ਪਾਈ ਜਾਈਏ ਤੁਮਿਆਂ ਨੂੰ ਵੀ ਬੇਖਫਲ ਲੱਗੈ ਧਰ ਵੀ ਤੁਮਿਆਂ ਨੂੰ ਜ਼ਹਿਰ ਦੇ ਫਾਲੀ ਲੱਗਦੇ ਤੁੰਬਿਆਂ ਨੂੰ ਵੀ ਕੌੜਿਆਂ ਨੂੰ ਇਸੇ ਪ੍ਰਕਾਰ ਜੇ ਸੋ ਅੰਮ੍ਰਿਤ ਨੀਰੀਏ ਜੇ ਸੈਂਕੜੇ ਸ਼ਾਸਤਰਾਂ ਦੁਆਰਾ ਅੰਮ੍ਰਿਤ ਬ੍ਰਹਮਾ ਨੰਦ ਦੀਆਂ ਗੱਲਾਂ ਜਾਂ ਅੰਮ੍ਰਿਤ ਗਿਆਨ ਦੀਆਂ ਮੁਕਤੀ ਦੀਆਂ ਗੱਲਾਂ ਨੀਰਗੇ ਪਰੋਸੀਏ ਪਾ ਦੇਈਏ ਸੁਣਾ ਦੇਈਏ ਭੀ ਬਖਫਲ ਲਾਗੈ ਤਾਂ ਇਹ ਵੀ ਵਿਸ਼ਿਆਂ ਵਿੱਚ ਜੁੜਿਆ ਹੋਇਆ ਹੈ ਇਸ ਕਰਕੇ ਬਿਉਰੂਪੀ ਫਲ ਲੱਗੇਗਾ ਤਾਂ ਆ ਕੇ ਮਾਇਆ ਦੀ ਇੱਛਾ 'ਚ ਹੀ ਫਸਿਆ ਹੋਇਆ ਹੈ ਵਿਸ਼ੇ ਹੀ ਫੁਰਗੇ ਰਹਿਣਗੇ ਕਦੇ ਮਨ ਵਾਹਿਗੁਰੂ ਵਿੱਚ ਨਹੀਂ ਜੁੜਦਾ ਉਹਨਾਂ ਦਾ ਤੇ ਜਨ ਸੱਚੇ ਨਿਰਮਲੇ ਉਹ ਸੱਚੇ ਪੁਰਖ ਆ ਉਹ ਨਿਰਮਲ ਸੁਧ ਪੁਰਖ ਹਨਗੇ ਜਿਨ ਸਤਗੁਰ ਨਾਲ ਪਿਆ ਜਿਨਾਂ ਨੂੰ ਸਤਗੁਰੂ ਸੱਚੇ ਪਾਤਸ਼ਾਹ ਨਾਲ ਪਿਆਰ ਲੱਗਾ ਹੈ ਸਤਗੁਰ ਕਾ ਭਾਣਾ ਕਮਾਵਦੇ ਜਿਨੇ ਗੁਰੂ ਸਾਹਿਬ ਦਾ ਭਾਣਾ ਮੰਨਦੇ ਐ ਸਤਗੁਰਾਂ ਦੇ ਉਪਦੇਸ਼ ਨੂੰ ਕਮਾਉਂਦੇ ਐ ਵਿਖ ਹਉ ਮੈਂ ਤਜ ਵਿਕਾਰ ਉਹਨਾਂ ਨੂੰ ਵਿਸ਼ੇ ਛੜ ਬਤੇ ਐ ਹਉ ਮੈਂ ਦੇਹ ਦੀ ਛੜ ਦਿੱਤੀ ਐ ਵਕਾਰ ਕਾਮ ਆਰਕ ਛੜ ਬਤੇ ਐ ਵਿਖੇ ਸਭਦ ਸੰਪਰਸ ਰੂਪ ਰਸ ਗੰਨ ਛੱਡਦੇ ਐ ਦਿਖ ਮਾਇਆ ਦਾ ਤਿਆਗ ਕੀਤਾ ਹੈ ਵਕਾਰ ਕਹਾਵਾਰ ਛੜ ਗਏ ਹੈ ਦੇਹ ਦੀ ਹੰਗਤਾ ਵੀ ਛੜ ਦੁੱਤੀ ਹੈ ਮਨ ਹੱਥ ਕੀਤਾ ਹੈ ਉਪਾਏ ਨਾ ਛੂਤੀ ਹੈ ਜੇ ਗੁਰੂ ਸਾਹਿਬ ਦੇ ਬਚਨਾਂ ਨੂੰ ਨਾ ਨ ਮੰਨੀਏ ਮਨ ਦੇ ਹੱਟ ਨਾਲ ਕਰਦੇ ਰਹੀਏ ਕਿਸੇ ਜਤਨ ਕਰ ਲੋ ਛੁਟਕਾਰਾ ਨਹੀਂ ਹੋ ਸਕਦਾ ਮੁਗਤ ਨਹੀਂ ਹੋ ਸਕੀਦਾ ਸਿਮਰਤ ਸਾਸਤਰ ਸੁਧ ਹੋ ਜਾ ਜੇ ਤੁਹਾਨੂੰ ਸੰਸਾ ਸਿਮਰਤੀਆਂ ਪੜ ਕੇ ਵੇਖ ਲੋ ਜਾਗਵਲਕ ਸਿਮਰਤੀ ਵਿੱਚ ਪੜ ਕੇ ਵੇਖ ਲੋ ਬਸ ਸੇਤਿ ਸਿਮਰਤੀ ਨੂੰ ਪੜ੍ਹ ਕੇ ਵੇਖ ਲਓ ਉਹ ਫੇਰ ਵੀ ਧਰਮ ਦੇ ਹੀ ਰਹੇ ਐ ਇਸੇ ਪ੍ਰਕਾਰ ਵਿਆਸ ਸਿਮਰਤੀ ਪੜ੍ਹ ਕੇ ਵੇਖ ਲਓ ਵਿਆਸ ਕਾਰਕ ਬਣ ਕੇ 11000 ਵਾਰਾ ਕਾਰਕ ਬਣੇ ਦੀ ਹਮਤਾ ਜੀ ਤੁਰਿਆ ਫਿਰਦਾ ਰਿਹਾ ਹੈ ਇਉਂ ਸਿਮਰਤ ਸਾਸਤਰ ਸੋ ਮਾਨ ਹਟ ਕੇਤਾ ਹੈ ਉਪਾਏ ਨਾ ਛੂਤੀ ਮਾਨ ਦੇ ਹਟ ਕਰਕੇ ਬਣੇ ਜਤਨ ਕੀਤੇ ਸੀ ਸੁਖਦਿਆਂ ਨੂੰ ਵੀ ਕੀਤੇ ਸੀ ਆਪ ਨੂੰ ਬ੍ਰਗਤ ਮੰਨਦਾ ਸੀ ਮਹਾਰਣ ਕਹੇ ਮਾਇਆ ਤੈ ਤੋ ਕਿਆ ਬਹਿ ਜਾ ਮਾਨ ਤਾ ਗਿਆ ਨਹੀਂ ਜਾਏ ਮਾਨ ਮੁਨੀ ਮੋਨਵਰ ਗਲੇ ਮਾਨਸਵਾਹ ਕੋ ਖਾਇ ਵਿਆਹ ਜਿਹੜਾ ਉਹਦੇ ਦੇਵੇ ਕਹੇ ਮੇਰੇ ਚੇਤੇ ਐ ਵਿਆਹ ਦਾ ਉਪਦੇਸ਼ ਨਾ ਲੱਗੇ ਫੇ ਜਨਕ ਕੋਲੇ ਚਲ ਆ ਗਿਆ ਜਨਕਨ ਕਿਹਾ ਉਪਦੇਸ਼ ਤੈਨੂੰ ਦਿਆਂਗਾ ਪਰ ਹਜੇ ਮੇਰਾ ਵੇਲ ਨਹੀਂ ਹੈ ਹਾਲ ਬੈਠ ਮੈਂ ਜਾ ਕਰਦਾ ਹਾਂ ਉਸ ਵੇਲੇ ਸੱਭ ਸੰਗੇ ਜੀ ਜਦੋਂ ਜਾ ਕਰਨ ਲੱਗਾ ਜਿੱਥੇ ਸੁਖਦੇਉ ਖੜਾ ਸੀ ਝੂਠੀਆਂ ਪਤਨਾਂ ਸਾਰੀਆਂ ਇਹਦੇ ਸਿਰ ਤੇ ਸਟੀਆਂ ਲੋਕਾਂ ਨੂੰ ਖਾ ਕੇ ਝੂਠਣ ਝੂਠ ਪਰੀ ਸਿਰ ਉੱਪਰ ਕਿਹਨ ਮਨੁਆ ਮਲਨਡ ਲਾਵੇ ਕੋ ਜਦੋਂ ਮਨ ਟਿਕ ਗਿਆ ਇਕਾਗਰ ਹੋ ਗਿਆ ਵੀ ਉਪਦੇਸ਼ ਇਥੋਂ ਹੀ ਲੈਣਾ ਹੈ ਫਿਰ ਉਹ ਪਤਨਾ ਝੂਠੀਆਂ ਚੋਂ ਕੱਢਿਆ ਇਹਦਾ ਇਸ਼ਨਾਨ ਕਰਾਇਆ ਇਸ਼ਨਾਨ ਕਰਾ ਕੇ ਅੰਦਰ ਲਿਆਂਦਾ ਤੂੰ ਵੀ ਤੇ ਫੋੜੀ ਰੱਖ ਕੇ ਅੰਦਰ ਗਿਆ ਤੇ ਜਨਕ ਨੂੰ ਵੇਖ ਕੇ ਕਹਿੰਦਾ ਇਹ ਤਾਂ ਸੋਇਨੇ ਦੇ ਮੰਦਰਾਏ ਦੇ ਇਹ ਤਾਂ ਰਤਨਾਜ ਅਜ ਕਿਲੇ ਹੈ ਉਸੇ ਜਨਕ ਅੰਤਰੀ ਯਾਮੀ ਸੀ ਕਹਿਣ ਲੱਗਾ ਉਹ ਮੇਰੇ ਛਾਤੀ ਚ ਨਹੀਂ ਜੜੇ ਹੋਏ ਕਿਲੇ ਮਨ ਹੱਥ ਕਿਤਾ ਉਪਾਏ ਨਾ ਛੁੱਟੀ ਇਹ ਬੁਰ ਗਾਇ ਮਨ ਦੇ ਹਟ ਕਰਕੇ ਬڑے ਲੋਕ ਯਤਨ ਕਰਦੇ ਸੁਖਦੇਵ ਵੀ ਨਹੀਂ ਛੁੱਟਿਆ ਫੇਰ ਜਨਕ ਆਜੇ ਨੇ ਉਸ ਵੇਲੇ ਇਸ ਨੂੰ ਥਾਲੀ ਦਿੱਤੀ ਤੇਲ ਦੀ ਫੇਰ ਕੇ ਆਇਆ ਜਿਸ ਵੇਲੇ ਫੇਰ ਕੇ ਆਇਆ ਕਹਿੰਦੇ ਰੰਗ ਰਾਗ ਕਿੰਨੇ ਕੁ ਹੋਏ ਸੀ ਕਹਿੰਦੇ ਮੈਨੂੰ ਤਾਂ ਪਤਾ ਨਹੀਂ ਤੇਲ ਦੁਲਨ ਤੋਂ ਖਿਆਲ ਰੱਖਿਆ ਕਹਿੰਦੇ ਅਸੀਂ ਉਹ ਮੰਡੋਲਣ ਤੋਂ ਬਚਾ ਕੇ ਰੱਖਦੇ ਆ ਫੇਰ ਹਟ ਛੱਡਿਆ ਸੁਖਦੇਵ ਨੇ ਸੁਖ ਜਨਕ ਪਗੀ ਲੱਗ ਕੇ ਆਵੇ ਕੋ ਪਹਿਲੀ ਲਾ ਕੇ ਤੇ ਆਇਆ ਜਨਕ ਦੇ ਤੇ ਫੇਰ ਸੁਖਦੇਵ ਨੂੰ ਸੰਸੇ ਮਿਟੇ ਸੀ ਇਸ ਪ੍ਰਕਾਰ ਮਨ ਹਟ ਪਿਤਾ ਉਪਾਏ ਨਾ ਮੰਦੇ ਹਟ ਕੀਤਾ ਸੀ ਸੁਖ ਦੇਣ ਵੀ ਇਹ ਆਪਦੇ ਪਿਤਾ ਦਾ ਉਪਦੇਸ਼ ਨਹੀਂ ਸੀ ਮੰਨਿਆ ਫਿਰ ਜਨਕ ਵਿਦੇਹੀ ਦੀ ਸ਼ਰਨ ਪਿਆ ਜਾ ਕੇ ਨਿਹਾਲ ਹੋਇਆ ਸੀ ਇਸੇ ਪ੍ਰਕਾਰ ਮਨ ਦੇ ਹਟ ਕਰਕੇ ਮਾਨਹਾਦ ਕੀਤਾ ਉਪਾਏ ਨਾ ਛੁਕੀਏ ਕਿੰਨੇ ਉਪਾਅ ਕਰ ਲੋ ਕਿਵੇਂ ਛੁਟਕਾਰਾ ਨਹੀਂ ਹੋ ਸਕਦਾ ਮੁਕਤ ਨਹੀਂ ਹੋ ਸਕੀਦਾ। ਸਿਮਰਤ ਸਾਸਤਰ ਸੁੱਧ ਹੋ ਜਾ। ਸਾਰੇ ਸਿਮਰਤੀਆਂ ਪੜ ਕੇ ਵੇਖ ਲੋ ਛੇ ਸਾਸਤਰ ਵੇਖ ਲੋ। ਵਿਆਸ ਨੇ ਵਿਦਾਨ ਸਾਸਤਰ ਮੱਥ ਕੇ ਹੰਕਾਰ ਕੀਤਾ ਕਿ ਮੇਰੇ ਵਰਗਾ ਕੋਈ ਨਹੀਂ। ਹੁਮੈਂ ਅੰਦਰ ਕਬਤ ਪਾਇਆ। ਫੇਰ ਨਾਰਦ 무ਨੀ ਨੇ ਭਾਗਵਤ ਸੁਣਾਇਆ। ਫੇਰ ਤਰਕ ਕੀਤੀ ਤਾਂ ਵਿਆਸ ਨੂੰ ਸ਼ਾਂਤੀ ਆਈ ਸੀ। ਇਸ ਪ੍ਰਕਾਰ ਸਿਮਰਤ ਸਾਸਤ ਰਸੁੱਧ ਹੋ ਜਾਏ ਇਹ 27 ਸਿਮਰਤੀਆਂ ਵਿੱਚ ਸ਼ਾਸਤਰਾ ਨੂੰ ਖੋਜ ਕੇ ਦੇਖ ਲਓ ਭਾਵੇਂ ਖੋਜ ਕੇ ਸ਼ਰਨ ਤੋਂ ਬਗੈਰ ਕੋਈ ਨਿਹਾਲ ਨਹੀਂ ਹੋਇਆ ਮਿਲ ਸੰਗਤ ਸਾਧੂ ਉੱਗੜੇ ਜਿਹੜੇ ਪ੍ਰੇਮ ਜਿਹੇ ਸੁ ਸੰਗਤ ਸੰਤਾਂ ਵਿੱਚ ਮਿਲੇ ਆ ਉਹਨਾਂ ਦਾ ਹੀ ਬਚਾਅ ਹੋਇਆ ਹੈ ਹਰਕਾਰ ਸ਼ਬਦ ਕਮਾਉ ਸਾਉ ਕੌਣ ਹੈ ਜਿਹੜੇ ਗੁਰੂ ਸਾਹਿਬ ਦੇ ਸ਼ਬਦ ਨੂੰ ਕਮਾਉਂਦੇ ਆ ਜੋ ਗੁਰੂ ਸਾਹਿਬ ਦੇ ਸ਼ਬਦ ਨੂੰ ਕਮਾਉਂਦੇ ਹਨ ਉਹ ਸ੍ਰੇਸ਼ਟ ਨਾਤਮਾ ਹੁੰਨ ਹਰਕਾਰ ਨਾਮ ਨਿਧਾਨ ਹੈ ਪਰਮੇਸ਼ਰ ਦਾ ਨਾਮ ਹੀ ਭਾਈ ਖਜ਼ਾਨਾ ਹੈ ਜਿਸ ਅੰਤ ਨਾ ਪਾਰਾ ਵਾ ਐਸਾ ਖਜ਼ਾਨਾ ਜਿਸ ਨਾਮ ਖਜ਼ਾਨੇ ਦੇ ਅੰਤ ਪਾਰਾ ਵਾਰ ਰਿੱਧੀਆਂ ਸਿੱਧੀਆਂ ਨੌ ਰਿੱਧੀਆਂ ਕਲਪਤਰਾਰਕ ਕਾਮ ਤੈਨ ਆਦਿਕ ਬੱਗਾਂ ਦੇ ਬੱਗ ਤੇਰੇ ਫਿਰਦੇ ਆਂ ਪਾਰਸਾਂ ਦੇ ਢੇਰ ਲੱਗੇ ਹੋਏ ਆ ਗੁਰਸਿੱਖਾਂ ਦੇ ਅੰਦਰ ਕੋਈ ਕਾਮਨਾ ਨਹੀਂ ਐਸਾ ਮਾਰੇ ਦੇ ਨਾਮ ਦਾ ਖਜ਼ਾਨਾ ਹੈ ਜਿਸ ਅੰਤ ਨਾ ਪਾਰਾ ਇਸ ਨਾਮ ਦੇ ਖਜ਼ਾਨੇ ਅੰਤ ਪਾਰਾ ਵਾਰ ਨਹੀਂ ਸੁਰ ਬਕੁੰਠ ਦੀਆਂ ਮੁਕਤੀਆਂ ਦੀ ਲੋੜ ਨਹੀਂ ਰੱਖਦੇ ਐ ਹਯਾ ਨੰਦ ਹੈ ਸਿਮਰਨ ਵਿੱਚ ਗੁਰਮੁਖ ਸੇਈ ਸੋਹ ਦੇ ਉਹ ਗੁਰਮੁਖ ਭਾਈ ਸੋਭ ਨੀਕ ਹੋਏ ਹਨ ਜਿਨ ਕਿਰਪਾ ਕਰੇ ਕਰਤਾ ਜਿਨ੍ਹਾਂ ਦੇ ਸਰਦਾਰ ਅਕਾਲ ਪੁਰਖ ਵਾਹਿਗੁਰੂ ਆਪਣੀ ਕਿਰਪਾ ਦ੍ਰਿਸ਼ਟੀ ਕਰਕੇ ਨਾਮ ਦੀ ਜੋੜ ਲਿੰਦਾ ਹੈ ਨਾਨਕ ਦਾਤਾ ਏਕ ਹੈ ਸਤਿਗੁਰੂ ਜੀ ਕਹਿੰਦੇ ਦਾਤਾ ਏਕ ਅਕਾਲ ਪੁਰਖ ਹੀ ਹੈ ਦੂਜਾ ਔਰ ਨਾ ਕੋਈ ਹੋਰ ਨਹੀਂ ਦੂਸਰਾ ਸੰਸਾਰ ਵਿੱਚ ਬਾਤ ਦੇਣ ਵਾਲਾ ਗੁਰ ਪ੍ਰਸਾਦੀ ਪਾਈ ਹੈ ਤੇ ਮਾਰਾ ਫੇ ਕਿਵੇਂ ਪਰਮੇਸ਼ਰ ਦਾਤਾਂ ਕਦੇ ਗੁਰਾਂ ਦੀ ਕਿਰਪਾ ਕਰਕੇ ਗੁਰਾਂ ਦੀ ਕਿਰਪਾ ਕਰਕੇ ਦਾਤ ਪਾਈ ਦੀ ਹੈ ਕਰਮਪਰਾਪਤ ਹੋ ਜਿਨ੍ਹਾਂ ਦੇ ਪੂਰਵ ਜਨਮਾਂ ਚ ਨਿਸਕਾਮ ਕਰਮ ਕੀਤੇ ਹੋਏ ਆ ਉਹਨਾਂ ਨੂੰ ਪੂਰਵਲੇ ਪੁੰਨਾ ਕਰਕੇ ਮਹਾਰਾਜ ਦੀ ਪ੍ਰਾਪਤੀ ਹੁੰਦੀ ਹੈ ਫਿਰ ਗੁਰਾਂ ਦੀ ਕਿਰਪਾ ਕਰਕੇ ਪਰਾਪਤ ਹੋਏ ਉਸ ਕ੍ਰਿਸ਼ਪਤੀ ਦੀ ਪ੍ਰਾਪਤੀ ਹੁੰਦੀ ਜਿਤ ਪ੍ਰਾਪਤ ਹੁੰਦੀ ਹੈ